ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਜੀ ਤੁਹਾਡੇ ਸਾਰਿਆਂ ਦਾ ਤੁਹਾਡੇ ਆਪਣੇ ਹੀ ਪਿਆਰੇ ਯੂਟਿਊਬ ਚੈਨਲ ਦੇ ਉੱਪਰ, ਤੇ ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਰਾਜੇ, ਅੱਜ ਦੀ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਹੋਣ ਵਾਲੀ ਹੈ। ਸੋ ਪੰਜਾਬ ਜੇਲ੍ਹ ਵਾਰਡਨ ਦੀ ਜੋ ਭਰਤੀ ਪਿੱਛੇ ਹੋ ਕੇ ਹਟੀ ਹੈ, ਸੋ ਉਸ ਦੇ ਜਿਹੜੇ ਆਪਣੀ ਰਿਜ਼ਲਟ ਆ ਉਹ ਆਊਟ ਹੋ ਚੁੱਕੇ ਹੈ ਅਤੇ ਇਸਦੀ ਫਾਈਨਲ ਆਨਸਰ ਕੀ ਉਹ ਵੀ ਆ ਚੁੱਕੀ ਹੈ। ਅਤੇ ਬਹੁਤ ਸਾਰੇ ਬੱਚੇ ਹੁਣ ਡਾਊਟ ਦੇ ਵਿੱਚ ਨੇ ਕਿ ਕਿੰਨੇ ਨੰਬਰ ਦੇ ਜਿਹੜੇ ਫਿਜ਼ੀਕਲ ਜਿਹੜੇ ਕੱਟ ਆਫ ਬਣ ਸਕਦੀ ਹੈ। ਸੋ ਉਸ ਦੇ ਪ੍ਰਤੀ ਇਹ ਵੀਡੀਓ ਅੱਜ ਬਣਾਈ ਗਈ ਹੈ, ਕਿੰਨੇ ਗੁਣਾ ਇਸ ਦੇ ਵਿੱਚ ਬੱਚੇ ਨੇ ਜਿਹੜੇ ਬੁਲਾਏ ਜਾਣਗੇ ਫਿਜ਼ੀਕਲ ਦੇ ਵਾਸਤੇ ਅਤੇ ਕਿੰਨੇ ਨੰਬਰ ਵਾਲਾ ਜੋ ਫਿਜ਼ੀਕਲ ਵਾਸਤੇ ਸੇਫ ਹੋ ਸਕਦਾ ਹੈ, ਉਹ ਸਾਰੇ ਚਰਚਾ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ। ਸੋ ਵੀਡੀਓ ਨੂੰ ਧਿਆਨ ਨਾਲ ਐਂਡ ਤੱਕ ਜ਼ਰੂਰ ਦੇਖਿਓ ਕਿ ਕਿੰਨੇ ਕੁ ਨੰਬਰ ਵਾਲਾ ਬੱਚਾ ਫਿਜ਼ੀਕਲ ਵਾਸਤੇ ਤਿਆਰੀ ਕਰ ਸਕਦਾ ਹੈ। ਸੋ ਅਲੱਗ-ਅਲੱਗ ਕੈਟਾਗਰੀ 'ਤੇ ਆਪਾਂ ਨੇ ਕੱਟ ਆਫ ਬਣਾਈ ਹੈ, ਠੀਕ ਹੈ। ਸੋ ਇੱਕ ਆਪਾਂ ਕਹਿੰਦੇ ਅੰਦਾਜ਼ਾ ਹੀ ਹੈ ਪੂਰਾ ਵੀ ਜਿਵੇਂ ਆਪਾਂ ਕੱਟ ਆਫ ਆਉਂਦੀ ਹੈ ਉਸ ਤਰ੍ਹਾਂ ਨਹੀਂ ਹੈ, ਬਟ ਇਹ ਤੁਹਾਨੂੰ ਮਾੜਾ ਇੱਕ ਇੱਕ ਅੰਦਾਜ਼ਾ ਜਿਹਾ ਹੋ ਜਾਏਗਾ ਵੀ ਕਿੰਨੇ ਕੁ ਨੰਬਰ ਵਾਲਾ ਸੇਫ ਹੋ ਸਕਦਾ ਵੀ ਇੱਥੋਂ ਤੁਸੀਂ ਜਿਹੜੀ ਫਿਜ਼ੀਕਲ ਦੀ ਤਿਆਰੀ ਉਹ ਸਟਾਰਟ ਕਰ ਸਕੋਗੇ, ਕਿਉਂਕਿ ਜਲਦੀ ਇਸ ਦਾ ਫਿਜ਼ੀਕਲ ਜੋ ਲਿਸਟ ਆਉਣ ਵਾਲੀਆਂ ਨੇ, ਫਿਰ ਤੁਹਾਨੂੰ ਟਾਈਮ ਨਹੀਂ ਮਿਲਣਾ, ਠੀਕ ਹੈ ਜੀ। ਸੋ ਦੇਖਦੇ ਹਾਂ ਆਪਾਂ ਹੁਣ ਆਪਾਂ ਕੈਟਾਗਰੀ ਵਾਈਜ਼ ਕੱਟ ਆਫ। ਤਾਂ ਦੇਖੋ ਰਾਜੇ, ਆਪਾਂ ਨੇ ਹਰੇਕ ਕੈਟਾਗਰੀ ਦੀ ਜਿਹੜੀ ਕੱਟ ਆਫ ਤਿਆਰ ਕੀਤੀ ਹੈ। ਇਸ ਦੇ ਵਿੱਚ ਕੀ ਹੈ, ਸਭ ਤੋਂ ਪਹਿਲਾਂ ਆਪਾਂ ਨੇ ਕੈਟਾਗਰੀ ਲਿਖੀ ਹੈ ਅਤੇ ਨਾਲ ਹੀ ਜੇਕਰ ਦੇਖੋ ਜੇਕਰ ਅੱਠ ਗੁਣਾ ਵਿਦਿਆਰਥੀ ਬੁਲਾਉਂਦੇ ਨੇ ਤਾਂ ਉਸ ਦੇ ਮੁਤਾਬਕ ਕਿੰਨੀ ਕੱਟ ਆਫ ਰਹਿ ਸਕਦੀ ਹੈ, ਜੇ ਦਸ ਗੁਣਾ ਵਿਦਿਆਰਥੀ ਬੁਲਾਉਂਦੇ ਨੇ ਤਾਂ ਉਸ ਦੇ ਮੁਤਾਬਕ ਕਿੰਨੀ ਕੱਟ ਆਫ ਰਹਿ ਸਕਦੀ ਹੈ। ਅਤੇ ਨਾਲ ਹੀ ਨਾਲ ਇਹ ਦੇਖੋ, ਨਾਲ ਚੇਂਜ ਕੈਟਾਗਰੀ ਲਿਖੀ ਹੈ ਮੈਂਨੇ, ਇਹ ਕਿਉਂ ਲਿਖੀ ਹੈ? ਕਿਉਂਕਿ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੀ ਆਪਣੀ ਜੇਲ੍ਹ ਵਾਰਡਨ ਦੀ ਭਰਤੀ ਹੋਈ ਸੀ, ਉਸ ਦੇ ਵਿੱਚ ਜਿਹੜੀ ਕੱਟ ਆਫ ਸੀ ਉਹ ਕਿਉਂਕਿ ਜਿਹੜਾ ਹੁਣ ਜਿਹੜੀ ਕੰਪਨੀ ਜਿਹੜੀ ਪੇਪਰ ਕੰਡਕਟ ਕਰਾਉਂਦੀ ਹੈ, ਉਹਨਾਂ ਨੇ ਪੇਪਰ ਸੀ ਜਿਹੜਾ ਜਿਹੜੀ ਜਨਰਲ ਕੈਟਾਗਰੀ ਹੈ ਤਾਂ ਉਹਨਾਂ ਨੂੰ ਉੱਥੇ ਉਹਨੇ ਆਪਦੀ ਕੈਟਾਗਰੀ ਦੇ ਵਿੱਚ ਮੈਰਿਟ ਬਣਾਈ ਸੀ, ਕੋਈ ਹੋਰ ਕੈਟਾਗਰੀ ਉਸ ਦੇ ਵਿੱਚ ਐਡ ਨਹੀਂ ਕਰੀ ਸੀ, ਠੀਕ ਹੈ। ਤਾਂ ਉਸ ਦੇ ਮੁਤਾਬਕ ਮੈਂ ਅਲੱਗ ਕੈਟਾਗਰੀ ਬਣਾਈ ਹੈ ਵੀ ਇਸ ਵਾਰ ਦੇਖੋ ਜੇਕਰ ਆਪਦੀ ਆਪਦੀ ਕੈਟਾਗਰੀ ਦੀ ਮੈਰਿਟ ਬਣਦੀ ਹੈ ਤਾਂ ਕਿੰਨੀ ਮੈਰਿਟ ਰਹਿ ਸਕਦੀ ਹੈ। ਜਿਵੇਂ ਬੀ ਸੀ, ਡਬਲਯੂ ਐਸ ਜਾਂ ਐਸ ਸੀ ਐਮ ਬੀ ਦੇ ਕੈਟਾਗਰੀ ਦੇ ਬੱਚੇ ਨੇ ਜਿਹੜੇ ਜੇਕਰ ਓਪਨ ਦੇ ਵਿੱਚ ਜਾਂ ਜਨਰਲ ਦੇ ਵਿੱਚ ਚਲੇ ਜਾਂਦੇ ਨੇ ਤਾਂ ਫਿਰ ਮੈਰਿਟ ਕੀ ਰਹਿ ਸਕਦੀ ਹੈ। ਇਸ ਤਰ੍ਹਾਂ ਮੈਂ ਮੈਰਿਟ ਤਿਆਰ ਕੀਤੀ ਹੈ, ਠੀਕ ਹੈ। ਜਿਵੇਂ ਕਿ ਲਿਸਟਾਂ ਆਈਆਂ ਨੇ ਉਸ ਦੇ ਮੁਤਾਬਕ ਦੇਖੀਏ ਸਾਰਾ ਆਪਾਂ ਨੇ ਵੀ ਅੱਠ ਗੁਣਾ ਦੇ ਪ੍ਰਤੀ ਬੱਚੇ ਕਿੰਨੇ ਪਲੱਸ ਵਾਲਾ ਸੇਫ ਹੋ ਸਕਦਾ, ਦਸ ਗੁਣਾ ਦੇ ਮੁਤਾਬਿਕ ਕਿੰਨੇ ਨੰਬਰ ਵਾਲਾ ਸੇਫ ਹੋ ਸਕਦਾ। ਅਤੇ ਇਹ ਤੁਹਾਨੂੰ ਆਪਾਂ ਕੈਟਾਗਰੀ ਦੱਸਾਂਗੇ। ਸਭ ਤੋਂ ਪਹਿਲਾਂ ਦੇਖੋ, ਜੇਕਰ ਜਨਰਲ ਦੀ ਗੱਲ ਕਰੀਏ ਆਪਾਂ, ਓਪਨ ਕੈਟਾਗਰੀ ਦੀ, ਅਨਰਿਜ਼ਰਵਡ ਕੈਟਾਗਰੀ ਹੈ, ਜੇਕਰ ਅੱਠ ਗੁਣਾ ਵਿਦਿਆਰਥੀ ਬੁਲਾਉਂਦੇ ਨੇ ਤਾਂ ਇਸ ਦੇ ਵਿੱਚ ਅਠਵੰਜਾ ਪਲੱਸ ਵਾਲਾ ਬਣ ਸਕਦਾ ਹੈ। ਇਹ ਤੁਸੀਂ ਕਹੋਗੇ ਹੁਣ ਇੰਨਾ ਘੱਟ ਕਿਵੇਂ ਹੋ ਗਿਆ? ਇਹ ਮੈਂ ਤਾਂ ਤਿਆਰ ਕੀਤੀ ਹੈ ਵੀ ਜੇਕਰ ਕੋਈ ਹੋਰ ਕੈਟਾਗਰੀ ਦੇ ਇਸ ਦੇ ਵਿੱਚ ਇਨਕਲੂਡ ਨਹੀਂ ਹੁੰਦਾ, ਸ਼ਾਮਲ ਨਹੀਂ ਹੁੰਦਾ, ਜੇਕਰ ਇਕੱਲੇ ਜਨਰਲ ਦੀ ਆਉਂਦੀ ਹੈ, ਠੀਕ ਹੈ। ਜੇਕਰ ਦਸ ਗੁਣਾ ਵਿਦਿਆਰਥੀ ਬੁਲਾਉਂਦੇ ਨੇ ਤਾਂ ਬਵੰਜਾ ਰਹਿ ਸਕਦੀ ਹੈ, ਕਿਉਂਕਿ ਤੁਸੀਂ ਦੇਖਿਆ ਹੋਣਾ ਇੱਕੀ ਦੇ ਵਿੱਚ ਸੋ ਜਿਹੜਾ ਚਾਰ ਸੌ ਤਰਤਾਲੀ ਦੀ ਉਹ ਜਨਰਲ ਦੀ ਰਹੀ ਤੀ ਅਤੇ ਬੀ ਸੀ ਕੈਟਾਗਰੀ ਦੀ ਕਿੰਨੀ ਰਹੀ ਤੀ? ਤਾਂ ਉਹ ਰਹੀ ਤੀ ਪੰਜ ਸੌ ਬਾਨਵੇਂ। ਹੁਣ ਦੇਖ ਲਓ ਤੁਸੀਂ ਕਿੰਨਾ ਫਰਕ ਰਹੇਗਾ ਸੀ ਇਸ ਦੇ ਵਿੱਚ। ਤਾਂ ਇਸ ਤਰੀਕੇ ਕਹਿ ਰਿਹਾ ਮੈਂ ਕਿਤੇ ਉਹ ਨਾ ਹੋ ਜੇ ਵੀ ਐਵੇਂ, ਪਰ ਜੇਕਰ ਜੇਕਰ ਹੋਰ ਕੈਟਾਗਰੀ ਦੇ ਵਿੱਚ ਇਨਕਲੂਡ ਹੁੰਦੇ ਨੇ ਤਾਂ ਜਨਰਲ ਕੈਟਾਗਰੀ ਵਾਲਾ ਕਿੰਨਾ ਰਹਿ ਸਭ ਸਕਦਾ ਹੈ? ਅਠਾਹਠ ਤੋਂ ਸੱਤਰ ਦੇ ਵਿਚਕਾਰ ਜਿਹਦੇ ਨੰਬਰ ਨੇ ਤਾਂ ਉਹ ਬਿਲਕੁਲ ਸੇਫ ਸਮਝ ਸਕਦਾ ਆਪਦੇ ਆਪ ਨੂੰ, ਠੀਕ ਹੈ ਰਾਜੇ। ਮੈਂ ਇਕੱਲਾ ਇਕੱਲਾ ਡਾਊਟ ਇਸ ਦੇ ਵਿੱਚ ਕਲੀਅਰ ਕਰੂੰਗਾ ਪੂਰਾ ਤੁਹਾਡਾ ਸਾਰਿਆਂ ਦਾ ਵੀ ਜੇਕਰ ਕੈਟਾਗਰੀ ਦੇ ਵਿੱਚ ਸ਼ਾਮਲ ਹੁੰਦੀ ਹੈ ਬਈ ਇਹਦਾ ਸੌ ਪਰਸੈਂਟ ਜਿਹਦੇ ਇੰਨੇ ਨੰਬਰ ਨੇ ਉਹ ਤਾਂ ਬਿਲਕੁਲ ਹੀ ਮਤਲਬ ਸੇਫ ਸਮਝੇ ਆਪਦੇ ਆਪ ਨੂੰ, ਬਟ ਜੇ ਉਹ ਨਾ ਹੋਇਆ ਫਿਰ ਇਹ ਕੱਟ ਆਫ ਰਹਿ ਸਕਦੀ ਹੈ।
ਠੀਕ ਹੈ ਰਾਜੇ। ਅਤੇ ਜੇਕਰ ਗੱਲ ਕਰੀਏ ਆਪਾਂ ਬੀ ਸੀ ਕੈਟਾਗਰੀ ਦੀ, ਦੇਖੋ ਨੈਕਸਟ ਆਪਣੇ ਕੋਲ ਬੀ ਸੀ ਕੈਟਾਗਰੀ ਹੈ, ਜਿਸ ਦੇ ਵਿੱਚ ਅੱਠ ਗੁਣੇ ਮੁਤਾਬਕ ਸੱਤਰ ਨੰਬਰ ਵਾਲਾ, ਕਿਉਂਕਿ ਬੀ ਸੀ ਦੇ ਬੱਚਾ ਜ਼ਿਆਦਾ ਸੀ ਇਸ ਦੇ ਵਿੱਚ, ਨਾਲ ਹੀ ਦਸ ਗੁਣੇ ਦੇ ਮੁਤਾਬਕ ਸਤਾਹਠ ਨੰਬਰ ਵਾਲਾ। ਪਰ ਜੇਕਰ ਇਨਕਲੂਡ ਹੁੰਦੇ ਨੇ, ਜਨਰਲ ਦੇ ਵਿੱਚ ਚਲੇ ਜਾਂਦੇ ਨੇ, ਫਿਰ ਇਸ ਦੇ ਵਿੱਚ ਕਿੰਨੀ ਰਹਿ ਸਕਦੀ ਹੈ? ਪੈਂਹਠ ਤੋਂ ਅਠਾਹਠ ਦੇ ਵਿਚਕਾਰ। ਜਿਹੜੇ ਇਹ ਚੇਂਜ ਕੈਟਾਗਰੀ ਦੇ ਵਿੱਚ ਨੰਬਰ ਨੇ ਜਿਹੜੇ, ਜਿਨ੍ਹਾਂ ਦੇ ਵਿੱਚ ਇਹਨਾਂ ਦੇ ਨੰਬਰ ਬਣਦੇ ਨੇ, ਉਹ ਤਾਂ ਬਿਲਕੁਲ ਹੀ ਹੰਡਰਡ ਪਰਸੈਂਟ ਆਪਣੇ ਆਪ ਨੂੰ ਸੇਫ ਸਮਝਿਓ, ਕਿਉਂਕਿ ਇਹ ਜ਼ਿਆਦਾ ਸਭ ਤੋਂ ਵੱਡਾ ਸਕੋਰ ਇਸ ਦੇ ਵਿੱਚ ਲਿਖਿਆ ਗਿਆ ਹੈ। ਠੀਕ ਹੈ ਜੀ। ਨਾਲ ਹੀ ਗੱਲ ਕਰਦੇ ਹਾਂ ਈ ਡਬਲਯੂ ਐਸ ਕੈਟਾਗਰੀ ਦੀ ਆਪਾਂ, ਜਿਸ ਦੇ ਵਿੱਚ ਅੱਠ ਗੁਣੇ ਦੇ ਮੁਤਾਬਕ ਬਾਹਠ ਨੰਬਰ ਵਾਲਾ ਅਤੇ ਦਸ ਦੇ ਦਸ ਗੁਣੇ ਦੇ ਮੁਤਾਬਕ ਚੌਂਹਠ ਅਤੇ ਪੈਂਹਠ ਨੰਬਰ ਵਾਲਾ। ਇਹ ਬਿਲਕੁਲ ਕਿਉਂਕਿ ਵੈਕੈਂਸੀ ਇਹਨਾਂ ਦੀ ਵੀ ਈ ਡਬਲਯੂ ਐਸ ਦੀ ਵੀ ਘੱਟ ਹੈ, ਤਾਂ ਚੌਂਹਠ ਜਾਂ ਪੈਂਹਠ ਤੱਕ ਜਿਹਦੇ ਵੀ ਨੰਬਰ ਬਣਦੇ ਨੇ, ਉਹ ਆਪਣੀ ਫਿਜ਼ੀਕਲ ਦੀ ਤਿਆਰੀ ਆਰਾਮ ਦੇ ਨਾਲ ਕਰ ਸਕਦਾ ਹੈ। ਠੀਕ ਹੈ ਜੀ। ਗੱਲ ਨੈਕਸਟ ਕਰਦੇ ਆਪਾਂ ਐਸ ਸੀ ਆਰ ਓ ਦੀ, ਤਾਂ ਇਸ ਦੇ ਵਿੱਚ ਅੱਠ ਗੁਣਾ ਦੇ ਮੁਤਾਬਕ ਛਿਆਹਠ ਨੰਬਰ ਤੱਕ ਸੇਫ ਸਮਝ ਸਕਦੇ ਨੇ। ਜੇਕਰ ਦਸ ਗੁਣਾ ਹੁੰਦੀ ਹੈ ਤਾਂ ਚੌਂਹਠ, ਬਟ ਜੇਕਰ ਕੈਟੇਗਰੀ ਚੇਂਜ ਹੁੰਦੀ ਹੈ, ਅਠਾਈ ਨੰਬਰ ਵਾਲੇ ਉੱਧਰ ਚਲੇ ਜਾਂਦੇ ਨੇ, ਤਾਂ ਸੱਠ ਤੋਂ ਬਾਹਠ ਤੱਕ। ਠੀਕ ਹੈ, ਸੱਠ ਤੋਂ ਬਾਹਠ ਤੱਕ ਆਪਣੀ ਜੋ ਕੈਟੇਗਰੀ ਇਹਦੇ ਵਿੱਚ ਸੇਫ ਸਮਝ ਸਕਦੇ ਹੋ। ਐਸ ਸੀ ਐਮ ਬੀ ਦੀ ਗੱਲ ਕਰੀਏ ਜੇ, ਪਚਵੰਜਾ ਨੰਬਰ ਅੱਠ ਗੁਣਾ ਅਤੇ ਦਸ ਗੁਣਾ ਮੁਤਾਬਕ ਤਰਵੰਜਾ ਨੰਬਰ ਵਾਲਾ, ਜੇ ਉਹ ਹੁੰਦੇ ਆਪਣੇ ਕੋਲ ਕੈਟੇਗਰੀ ਦੇ ਮੁਤਾਬਕ ਤਾਂ ਪਚਵੰਜਾ ਤੋਂ ਅਠਵੰਜਾ। ਠੀਕ ਹੈ, ਤਾਂ ਮੋਟਾ ਮੋਟਾ ਸਮਝ ਲਓ ਜਿਹੜੇ ਬੱਚਿਆਂ ਦੇ ਆਹ ਕੈਟੇਗਰੀ ਦੇ ਵਿੱਚ ਨੰਬਰ ਆ ਰਹੇ ਨੇ, ਤਾਂ ਉਹ ਆਪਣਾ ਸੌ ਨੱਬੇ ਪਰਸੈਂਟ ਆਪਣੇ ਫਿਜ਼ੀਕਲ ਦੀ ਮਤਲਬ ਕਿ ਤਿਆਰੀ ਆਰਾਮ ਨਾਲ ਕਰ ਸਕਦਾ, ਉਹਨਾਂ ਦਾ ਫਾਈਨਲ ਵੀ ਆਰਾਮ ਨਾਲ ਹੋ ਸਕਦਾ ਰਾਜੀ। ਠੀਕ ਹੈ ਜੀ। ਤੁਸੀਂ ਤਾਂ ਬੇਝਿਜਕ ਹੋ ਕੇ ਸੋ ਆਪਣੀ ਤਿਆਰੀ ਹੈ ਜੋ ਹੁਣ ਰੈਗੂਲਰ ਕਰਦੇ ਰਹੋ, ਕਿਉਂਕਿ ਤੁਹਾਨੂੰ ਹੁਣ ਫਿਜ਼ੀਕਲ ਦੇ ਵਾਸਤੇ ਜ਼ਿਆਦਾ ਦਿਨ ਨਹੀਂ ਮਿਲਣੇ। ਸੋ ਪੰਦਰਾਂ ਦਿਨ ਦੇ ਵਿੱਚ ਲਿਸਟਾਂ ਆ ਜਾਣਗੀਆਂ ਕੱਟ ਆਫ ਦੀਆਂ, ਅਤੇ ਉਸ ਤੋਂ ਬਾਅਦ ਤੁਹਾਡਾ ਫਿਜ਼ੀਕਲ ਹੈ ਜੋ ਉਹ ਜਲਦੀ ਲਿਆ ਜਾਵੇਗਾ। ਅਤੇ ਫਿਜ਼ੀਕਲ ਵੀ ਇਸਦਾ ਆਸਾਨ ਨਹੀਂ ਹੈ, ਫਿਜ਼ੀਕਲ ਵੀ ਟਫ ਹੈ ਥੋੜ੍ਹਾ ਜਿਹਾ, ਕਿਉਂਕਿ ਕਾਂਸਟੇਬਲ ਦੇ ਨਾਲੋਂ ਇਸਦਾ ਫਿਜ਼ੀਕਲ ਰੱਸਾ ਵਗੈਰਾ, ਠੀਕ ਹੈ, ਗੋਲਾ ਸੁੱਟਣਾ ਅਤੇ ਆਪਣੀ ਸੌ ਮੀਟਰ ਦੀ ਰੇਸ, ਸੋ ਇਹ ਥੋੜ੍ਹਾ ਜਿਹਾ ਮਿਹਨਤ ਭਾਲਦੀ ਹੈ ਚੀਜ਼ਾਂ। ਤਾਂ ਇਹ ਤੁਸੀਂ ਆਪਣੀ ਤਿਆਰੀ ਰੱਖੋ ਫਿਜ਼ੀਕਲ ਦੀ। ਅਤੇ ਜਿਹੜੀ ਅਦਰ ਕੈਟਾਗਰੀ ਨੇ ਰਾਜੇ, ਸੋ ਚਾਲੀ ਪਲੱਸ ਵਾਲਾ ਹਰੇਕ ਕੈਟਾਗਰੀ ਦਾ ਸੇਫ ਹੈ, ਜੋ ਕੋਈ ਐਕਸ ਐਕਸ ਸਰਵਿਸਮੈਨ ਹੋਵੇ, ਫਰੀਡਮ ਫਾਈਟਰ ਹੋਵੇ, ਅਦਰ ਕੈਟਾਗਰੀ ਨੇ, ਤਾਂ ਚਾਲੀ ਨੰਬਰ ਵਾਲਾ ਆਪਣੇ ਆਪ ਨੂੰ ਸੇਫ ਸਮਝ ਕੇ ਥੋੜ੍ਹੀ ਫਿਜ਼ੀਕਲ ਦੀ ਤਿਆਰੀ ਆ ਉਹ ਆਪਣੀ ਆਰਾਮ ਦੇ ਨਾਲ ਕਰ ਸਕਦਾ। ਠੀਕ ਹੈ ਰਾਜੇ। ਤਾਂ ਤੁਸੀਂ ਡਾਟਾ ਦੇਖ ਲਿਆ ਹੋਣਾ। ਸੋ ਇਹ ਕੈਟਾਗਰੀ ਦੇ ਮੁਤਾਬਿਕ ਜਿਹੜੀ ਕੱਟ ਆਫ ਹੈ ਇਹ ਰਹਿ ਸਕਦੀ ਹੈ। ਨਾਲ ਦੀ ਨਾਲ ਜੇਕਰ ਗੱਲ ਕਰੀਏ, ਮੈਂ ਰਾਜੇ ਇਹ ਤਿਆਰ ਕੀਤੀ ਹੈ, ਦੇਖੋ ਕੰਬਾਈਨਡ, ਜੇਕਰ ਕੰਬਾਈਨਡ ਆਪਾਂ ਪੀ ਡੀ ਐਫ ਦੇਖੀਏ, ਉਸ ਦੇ ਮੁਤਾਬਿਕ ਦੇਖੀਏ, ਜੇਕਰ ਸਾਰਿਆਂ ਦਾ ਆਪਣਾ ਬਾਇਓ ਡਾਟਾ ਦੇਖੀਏ, ਵਿੱਚ ਜਨਰਲ, ਬੀ ਸੀ, ਈ ਡਬਲਯੂ ਸਾਰਿਆਂ ਦਾ ਕੈਟਾਗਰੀ ਦੇਖੀਏ, ਜੇਕਰ ਆਪਾਂ ਪੰਦਰਾਂ ਸੌ ਸਟੂਡੈਂਟ ਦਾ ਦੇਖੀਏ ਤਾਂ ਉਸ ਦੇ ਮੁਤਾਬਕ ਇਕਾਹਠ ਪਲੱਸ ਬਣਦੀ ਹੈ, ਅਤੇ ਜੇਕਰ ਦੋ ਹਜ਼ਾਰ ਸਟੂਡੈਂਟ ਦਾ ਦੇਖੀਏ ਤਾਂ ਉਸ ਦੇ ਵਿੱਚ ਅਠਵੰਜਾ ਪਲੱਸ ਬਣਦਾ। ਤਾਂ ਤੁਸੀਂ ਸਮਝ ਸਕਦੇ ਹੋ ਵੀ ਸੱਠ ਪਲੱਸ ਵਾਲੇ ਤਾਂ ਫਿਜ਼ੀਕਲ ਤਿਆਰੀ ਬਿਲਕੁਲ ਆਰਾਮ ਦੇ ਨਾਲ ਕਰ ਸਕਦੇ ਹੋ, ਕੋਈ ਵੀ ਕੈਟਾਗਰੀ ਦਾ ਹੋਵੇ ਅਠਵੰਜਾ ਪਲੱਸ ਵਾਲਾ ਤਾਂ, ਠੀਕ ਹੈ, ਕਿਉਂਕਿ ਇੰਨੇ ਕੁ ਬੱਚੇ ਤਾਂ ਬੁਲਾਉਣਗੇ ਇਸ ਦੇ ਵਿੱਚ। ਬਾਕੀ ਰਹਿੰਦੀ ਗੱਲ ਕੀ ਹੈ, ਜਿਹੜੀ ਕਾਂਸਟੇਬਲ ਦੀ ਆਪਣੀ ਭਰਤੀ ਹੈ, ਠੀਕ ਹੈ, ਜਿਹੜੀ ਕਿ ਕਾਂਸਟੇਬਲ ਦੀ ਭਰਤੀ ਹੈ, ਜਦੋਂ ਇਹਨਾਂ ਦੀ ਜੁਆਇਨਿੰਗ ਹੋ ਜਾਂਦੀ ਹੈ, ਕਿਉਂਕਿ ਬਹੁਤ ਸਾਰੇ ਬੱਚੇ ਜੇਲ੍ਹ ਵਾਰਡ ਨੂੰ ਘੱਟ ਜੁਆਇਨ ਕਰਦੇ ਨੇ ਅਤੇ ਕਾਂਸਟੇਬਲ ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੇ ਨੇ, ਉਸ ਦੇ ਵਿੱਚ ਜੁਆਇਨਿੰਗ ਹੋ ਗਈ ਜਾਂ ਤਾਂ ਇਹ ਪੋਸਟ ਜਿਹੜੀ ਆਟੋਮੈਟਿਕ ਖਾਲੀ ਹੋ ਜੂਗੀ, ਅਤੇ ਜਿਹੜੀਆਂ ਪੋਸਟਾਂ ਨੇ ਸੋ ਇਸ ਦੇ ਵਿੱਚ ਵੇਟਿੰਗ ਲਿਸਟ ਫਿਰ ਆਉਂਦੀਆਂ ਰਹਿੰਦੀਆਂ। ਤੁਸੀਂ ਦੇਖਿਆ ਹੋਣਾ ਇੱਕੀ ਦੀਆਂ ਹੁਣ ਤੱਕ ਆਪਣੇ ਤੱਕ ਵੇਟਿੰਗ ਆਉਂਦੀ ਰਹੀਆਂ, ਅਤੇ ਇਸ ਦੇ ਵਿੱਚ ਵੀ ਵੇਟਿੰਗ ਜ਼ਰੂਰ ਆਵੇਗੀ ਅੱਗੇ ਤੇ ਅੱਗੇ। ਠੀਕ ਹੈ, ਬਾਕੀ ਹੋਰ ਪੋਸਟਾਂ ਜਿਹੜੀ ਕੰਪਲੀਟ ਹੋ ਜਾਣਗੀਆਂ ਜਦੋਂ, ਅਤੇ ਇੱਕ ਵਾਰ ਤਾਂ ਸ਼ਾਇਦ ਇਹ ਇੰਨੀ ਮੈਰਿਟ ਵਗ ਜੇ, ਪਰ ਉਹ ਤੋਂ ਬਾਅਦ 'ਚ ਮੈਰਿਟ ਜਿਹੜੀ ਘੱਟਦੀ ਰਹੂਗੀ। ਤਾਂ ਤੁਸੀਂ ਆਪਣੀ ਤਿਆਰੀ ਜੋ ਕਰਦੇ ਰਹੋ। ਅਠਵੰਜਾ ਪਲੱਸ ਵਾਲੇ ਤਾਂ ਮਤਲਬ ਕਿ ਜਿਹੜੀ ਐਂਡ ਕੈਟਾਗਰੀ ਹੈ, ਠੀਕ ਹੈ, ਤਾਂ ਉੱਥੇ ਤੱਕ ਤੁਸੀਂ ਬਿਲਕੁਲ ਸੇਫ ਸਮਝ ਸਕਦੇ ਹੋ ਆਪਣੀ ਫਿਜ਼ੀਕਲ ਵਾਸਤੇ, ਠੀਕ ਹੈ ਰਾਜੇ। ਸੋ ਬਹੁਤ ਸਾਰੇ ਬੱਚੇ ਦੇ ਸਟੂਡੈਂਟ ਦੇ ਮੈਸੇਜ ਆਏ ਸੀ, ਇਸ ਕਰਕੇ ਮੈਂ ਕੱਟ ਆਫ ਤਿਆਰ ਕੀਤੀ ਹੈ। ਤੋ ਇੰਨੇ ਨੰਬਰ ਵਾਲਾ ਜੋ ਹੈਗਾ ਤੋ ਤੁਹਾਡੇ ਕੋਲ ਹੈਗੇ ਨੇ ਹਾਲੇ ਦਸ ਪੰਦਰਾਂ ਦਿਨ, ਤਾਂ ਤੁਸੀਂ ਆਪਣੀ ਫਿਜ਼ੀਕਲ ਦੀ ਤਿਆਰੀ ਜੋ ਰੈਗੂਲਰ ਕਰ ਦਿਓ ਹੁਣ ਸ਼ਾਮ ਸਵੇਰ ਤੱਕ, ਠੀਕ ਹੈ ਜੀ। ਸੋ ਬਹੁਤ ਵਧੀਆ ਮੌਕਾ ਹੈ ਅਤੇ ਐਂਡ 'ਤੇ ਜੇ ਵੇਟਿੰਗ ਵੂਟਿੰਗ ਵੀ ਹੁੰਦੀ ਹੈ ਤਾਂ ਇਸ ਦੇ ਵਿੱਚ ਵੇਟਿੰਗ ਹੁੰਦੀ ਹੈ, ਤੁਹਾਨੂੰ ਦੁਬਾਰਾ ਵੀ ਚਾਂਸ ਇਸ ਦੇ ਵਿੱਚ ਮਿਲ ਸਕਦਾ, ਠੀਕ ਹੈ ਰਾਜੇ। ਸੋ I hope ਤੁਹਾਨੂੰ ਇਹ ਕੱਟ ਆਫ ਸੋ ਪਤਾ ਲੱਗ ਗਈ ਹੋਵੇਗੀ। ਅਤੇ ਜੇਕਰ ਕੋਈ ਤੁਹਾਡਾ ਹੋਰ ਵੀ ਡਾਊਟ ਆਉਂਦਾ ਸੋ ਕੱਟ ਆਫ ਨੂੰ ਲੈ ਕੇ ਜਾਂ ਕੋਈ ਹੋਰ ਆਪਣੇ ਭਰਤੀ ਨੂੰ ਲੈ ਕੇ ਆਉਂਦਾ, ਤੁਸੀਂ ਕਮੈਂਟ ਬਾਕਸ ਸਾਨੂੰ ਦੱਸ ਸਕਦੇ ਹੋ, ਠੀਕ ਹੈ। ਸੋ ਵੀਡੀਓ ਪਸੰਦ ਆਈ ਹੋਣੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਹੋਰ ਦੋਸਤਾਂ ਤੱਕ, ਅਤੇ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਵਾਲੀ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਕਿਉਂਕਿ ਕੋਈ ਵੀ ਨਵੀਂ ਅਪਡੇਟ ਆਉਂਦੀ ਹੈ ਤਾਂ ਚੈਨਲ ਦੇ ਉੱਪਰ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ, ਠੀਕ ਹੈ ਜੀ। ਅੱਗੇ ਵੀ ਕੋਈ ਨੋਟੀਫਿਕੇਸ਼ਨ ਆਵੇਗਾ ਤਾਂ ਵੀਡੀਓ ਤੁਹਾਨੂੰ ਉਪਲਬਧ ਸਭ ਤੋਂ ਪਹਿਲਾਂ ਮਿਲੇਗਾ ਇਸ ਚੈਨਲ ਦੇ ਉੱਪਰ, ਠੀਕ ਹੈ ਜੀ। ਤਾਂ ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ ਦੇ ਵਿੱਚ, ਧੰਨਵਾਦ।